Bollywood ਦੇ ਵਿੱਚ ਸਾਲ 2021 ਦੇ ਵਿੱਚ ਇੱਕ ਨਵੀਂ biopic ਫਿਲਮ ਤਿਆਰ ਕੀਤੀ ਜਾਵੇਗੀ, ਜੋ ਹਾਕੀ ਦੇ ਲੈਜੈਂਡ major dhyanchand ਦੀ biopic ਫਿਲਮ ਹੋਵੇਗੀ। ਪ੍ਰੇਮਨਾਥ ਰਾਜਾਗੋਪਾਲ ਦੇ ਕੋ-ਪ੍ਰੋਡਿਊਸਰ ਦੀ ਮੌਜੂਦਗੀ ਨਾਲ ਇਸ ਵਾਰ ਹਾਕੀ ਦੇ ਮਹਾਨ ਕਪਤਾਨ ਧਿਆਨਚੰਦ ਦੀ ਕਹਾਣੀ ਨੂੰ ਵੱਡੇ ਪਰਦੇ ਤੇ ਲਿਆਉਣ ਦੇ ਲਈ ronnie screwwala ਅਤੇ abhishek chaubey ਇੱਕ ਵਾਰ ਫਿਰ ਮਿਲ ਕੇ ਕੰਮ ਕਰ ਰਹੇ ਨੇ। ਇਸ biopic ਦੀ ਕਹਾਣੀ ਨੂੰ ਲਿਖਣ ਦੇ ਲਈ ਸੁਪ੍ਰਤੀਕ ਸੇਨ ਅਤੇ abhishek chaubey ਨੇ ਤਕਰੀਬਨ 1 ਸਾਲ ਦਾ ਸਮਾਂ ਲਿਆ। ਇਸ ਫਿਲਮ ਦੇ ਕੰਮ ਸ਼ੁਰੂ ਹੋ ਚੁੱਕਿਆ, ਪਰ ਫਿਲਮ ਦੀ ਕਾਸਟਿੰਗ ਹਲੇ ਵੀ ਬਾਕੀ ਹੈ। ਇਸ ਫਿਲਮ ਦੇ ਲਈ ਇੱਕ ਲੀਡ ਕਿਰਦਾਰ ਦੀ ਹਲੇ ਵੀ ਭਾਲ ਬਾਕੀ ਹੈ। ਇਸ ਫਿਲਮ ਦੇ ਮੇਕਰ ronnie screwwala ਇਸ ਤੋਂ ਪਹਿਲਾਂ ਰੰਗ ਦੇ ਬਸੰਤੀ, ਸਵਦੇਸ, ਏ ਵੈਡਨਸਡੇ, ਉਰੀ, ਸੋਨ ਚਿੜੀਆ ਤੇ ਬਰਫੀ ਵਰਗੀ ਫਿਲਮਾਂ ਨੂੰ ਪ੍ਰੋਡਿਊਸ ਕਰ ਚੁੱਕੇ ਨੇ। ਜੇਕਰ ਡਾਇਰੈਕਟਰ abhishek chaubey ਦੀ ਗੱਲ ਕਰੀਏ ਤਾਂ ਅਭਿਸ਼ੇਕ ਉੜਤਾ ਪੰਜਾਬ, ਇਸ਼ਕੀਆ ਤੇ ਸੋਨ ਚਿੜੀਆਂ ਵਰਗੀ ਫਿਲਮਾਂ ਨੂੰ ਡਾਇਰੈਕਟ ਕਰ ਚੁੱਕੇ ਨੇ। ਇਸ ਫਿਲਮ ਬਾਰੇ ਗੱਲ ਕਰਦੇ ਹੋਏ abhishek chaubey ਨੇ ਕਿਹਾ, ਧਿਆਨਚੰਦ ਸਪੋਰਟਸ ਹਿਸਟਰੀ ਦੇ ਸਭ ਤੋਂ ਮਹਾਨ ਪਲੇਅਰ ਨੇ। ਉਹਨਾਂ ਦੀ biopic ਨੂੰ ਡਾਇਰੈਕਟ ਕਰਨਾ ਇੱਕ ਮਾਣ ਵਾਲੀ ਗੱਲ ਹੈ। ਸਾਡੇ ਕੋਲ ਬਹੁਤ ਸਾਰਾ ਰਿਸਰਚ ਮਟੀਰੀਅਲ ਹੈ ਜੋ ਉਹਨਾਂ ਦੀ ਲਾਈਫ ਦੀ ਹਰ ਉਪਲਬਧੀ ਨੂੰ ਬਿਆਨ ਕਰੇਗੀ। ਉਹਨਾਂ ਦੀ ਹਰ ਇੱਕ ਅਚੀਵਮੈਂਟ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਕਹਾਣੀ ਹੈ। ਮੈਂ ਇਸ ਫਿਲਮ ਦੇ ਲਈ ਇੱਕ ਸ਼ਾਨਦਾਰ ਕ੍ਰੀਏਟਿਵ ਟੀਮ ਦੇ ਨਾਲ ਕਰ ਰਿਹਾ ਤੇ ਇਸ ਮੌਕੇ ਨੂੰ ਮੈਂ ਆਪਣੇ ਆਪ ਦੇ ਲਈ ਵੱਡੀ ਗੱਲ ਸਮਝਦਾ ਹਾਂ। ਮੈਂ ਉਮੀਦ ਕਰਦਾ ਹਾਂ ਕਿ ਜਲਦੀ ਇਸ ਫਿਲਮ ਦੇ ਕਿਰਦਾਰਾਂ ਬਾਰੇ ਐਲਾਨ ਹੋਏ। major dhyanchand ਦੀ ਇਹ biopic ਫਿਲਮ ਸਾਲ 2022 ਦੇ ਵਿੱਚ ਰਿਲੀਜ਼ ਹੋਵੇਗੀ।